ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਪਤਾ ਹੀ ਹੈ ਜੀ ਤੁਹਾਨੂੰ, ਅੱਜ ਆਪਣਾ ਮੇਲ ਦਾ ਦਿਨ ਤਾਂ ਵੀ ਨੈੱਟ ਨੇ ਵੀ ਬਹੁਤ ਗੂੰਜਾਂ ਕਈ ਦਿਨ ਦੀਆਂ ਪਾਈਆਂ ਵੀਆਂ, ਡਰਾਉਂਦਾ ਵੀ ਬਹੁਤ ਆ ਪਰ ਡਰਾ ਵੀ ਦਿੱਤਾ ਅੱਜ। ਬਾਕੀ ਜਿਹੜਾ ਟਾਈਮ ਦੱਸਿਆ ਵਾ ਤਾਂ ਉਹੀ ਟਾਈਮ ਰਾਤ ਨੂੰ ਸਮਝ ਲਓ ਵੀ ਬਾਰਾਂ ਕੁ ਵਜੇ ਹਵਾ ਨਾਲ ਫੜ ਲਿਆ, ਜ਼ੋਰ ਜਿਹਾ ਆ ਗਿਆ ਵੀ ਉਹੀ ਇੱਕ ਵਜੇ ਕਿਣੀਆਂ ਜਿਹੇ ਲੱਗੇ ਕਰਨ, ਹੌਲੀ ਹੌਲੀ ਘਟਦਾ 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 ਤਿੰਨ ਕੁ ਵਜੇ ਫਿਰ ਫੜ ਲਈ ਰੇਸ ਉਹਨੇ। ਚਲੋ ਰੇਸ ਜੀ ਫੜ ਕੇ ਫਿਰ ਵੀ ਗਿੱਲਾ ਸਿੱਲਾ ਜਿਹਾ ਕਰਕੇ ਲੰਘ ਗਿਆ। ਸਾਨੂੰ ਤਾਂ ਐਂ ਤਾਂ ਵੀ ਚੱਲ ਹਟ ਜਾਊਗਾ, ਨਹੀਂ ਬਾਬੇ ਭੋਗ ਦੇ ਟਾਈਮ ਤੱਕ ਤਾਂ ਉਹਨਾਂ ਬੱਸ ਕਰਾਤੀ ਵੀ ਉਹੀ ਟੀਨਾਂ ਨੂੰ ਆਲੇ ਦੁਆਲੇ। ਫਿਰ ਇੱਕ ਤਾਂ ਹਵਾ ਬਹੁਤ ਸੀ, ਨਹੀਂ ਤਾਂ ਪੱਲੜ ਪੁੱਲੜ ਜੇ ਪੈ ਗਏ ਸੋਹਣਾ ਸਾਫ਼ ਤਰਪਾਲਾਂ ਜੇ ਪੈ ਕੇ ਸੈੱਟ ਆ ਜਾਂਦਾ, ਪੈਲਸ ਵਰਗਾ ਹੀ ਬਣ ਜਾਂਦਾ ਇੱਕ ਕਿਸਮ ਦਾ। ਵੀ ਤਰਪਾਲਾਂ ਪਾਤੀਆਂ ਸਾਫ਼, ਪਰ ਹਵਾ ਬਹੁਤ ਨੁਕਸਾਨ ਕਰਦੀ ਸੀ, ਕੋਈ ਡੰਡਾ ਕੋਈ ਪਾਈਪ ਨਹੀਂ ਛੱਡਦੀ ਸੀ, ਉਹ ਵੀ ਮਾਰੇ ਪੱਟ ਪੱਟ ਕੇ ਵੀ ਇੱਕਣ ਦਾ। ਚਲੋ ਦਿਖਾਉਂਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਿੰਨਾ ਕੁ ਹੋਇਆ ਵੀ ਹੁਣ ਇੰਨਾ ਮੀਂਹ ਪੈਂਦਾ ਉਹਦੇ ਵਿੱਚ ਚੱਲਦਾ ਵੀ ਨਹੀਂ ਕੰਮ ਨਾ ਇੰਨਾ, ਹੁਣ ਨੱਠ ਭੱਜ ਤੁਹਾਨੂੰ ਪਤਾ ਫਿਰ ਪੈ ਜਾਂਦੀ ਜ਼ਿਆਦਾ ਆਲੇ ਨੂੰ। ਵੀ ਜਿੰਨਾ ਕੁ ਹੋਇਆ ਆਪਾਂ ਦਿਖਾਉਂਦੇ ਆ, ਜਿਹੜੇ ਫੁੱਲ ਫਲ ਆਪਾਂ ਕੱਲ੍ਹ ਦਿਖਾਉਂਦੇ ਵੀ ਲੱਗਦੇ ਆ, ਸਾਰੀ ਡੈਕੋਰੇਸ਼ਨ ਹੁੰਦੀ ਹੈ। ਖੰਡਾਤੀ ਰਾਤ ਨੂੰ ਇੱਕ ਡੇਢ ਵਜੇ, ਤੇ ਤੁਹਾਨੂੰ ਪਤਾ ਝਿੱਗ ਜੀ ਪਰੇ ਲਾਏ ਹੁੰਦੇ ਆ, ਹਵਾ ਨਾਲ ਇੰਨਾ ਸ਼ੁਕਰ ਆ ਵੀ ਲਟਕਦੇ ਕੰਧ ਪਰੇ ਆ, ਨਹੀਂ ਇਹ ਤਾਂ ਖੇਤਾਂ ਵਿੱਚ ਚੱਕ ਕੇ ਲਿਆਉਣੇ ਪੈਣੇ ਜਿਹੜੇ ਸਬਕ ਲੈਂਦੇ ਹੌਲੇ ਜਿਹੇ ਹੁੰਦੇ ਆ। ਵੀ ਇੱਕਣ ਦਾ ਪ੍ਰੋਗਰਾਮ ਹੈ। ਮੀਂਹ ਪਿਆ ਤਾਂ ਬਹੁਤ ਨਹੀਂ ਹੈਗਾ, ਪਰ ਉਹੀ ਕਣਮਣ ਕਣੀ ਝੜੀ ਜੀ ਵਾਲਾ ਕੰਮ ਹੋ ਗਿਆ, ਛਾਛੜਾ ਜਿਹਾ ਆ ਜਾਂਦਾ ਜਦੇ ਜਦੇ ਟੈਂਟ ਜਿਹਾ ਚੋਣ ਲੱਗ ਜਾਣਾ, ਵੀ ਕਦੇ ਹਟ ਜਾਣਾ, ਸਾਫ਼ ਹੋ ਜਾਣਾ। ਟਾਈਮ ਬਹੁਤ ਵਧੀਆ ਦਿੱਤਾ ਜਾਂਦਾ ਭੋਗ ਵਾਲਾ, ਪਰ ਹਵਾ ਨੇ ਬਹੁਤ ਨਾਸ ਮਾਰਿਆ। ਹਵਾ ਟੈਂਟ ਨੂੰ ਚੱਕ ਚੱਕ ਕੇ ਮਾਰਦੀ, ਉਹਦੇ ਕਰਕੇ ਥੋੜ੍ਹਾ ਜਿਹਾ ਜਾਣੀ ਹੋਇਆ ਵਿਘਨ ਜਿਹਾ ਪਿਆ ਵਿੱਚ, ਫਿਰ ਵੀ ਚਲੋ ਲੰਘ ਗਿਆ ਟਾਈਮ ਬਹੁਤ ਵਧੀਆ। ਵੀ ਦੱਸਿਆ ਵਾ ਅੱਜ ਸ਼ਾਮ ਤੱਕ ਹੈ, ਵਿੱਚੇ ਦੱਸੀ ਜਾਂਦੇ ਵੀ ਇੱਕ ਦੋ ਵਜੇ ਤੇ ਠੀਕ ਹੋ ਜਾਣਾ ਇਹ, ਪਰ ਹੁਣ ਉਹਨੂੰ ਮੁੱਖ ਰੱਖਦੇ ਕਹਿੰਦੇ ਵੀ ਕੱਲ੍ਹ ਨੂੰ ਧੁੱਪਾਂ ਥੋੜ੍ਹੀ ਠੀਕ ਹੈ ਮੌਸਮ। ਮੈਂ ਕਿਹਾ ਚਲੋ ਭਾਈ ਕੱਲ੍ਹ ਨੂੰ ਗੱਲ, ਹੁਣ ਜਿਹੜਾ ਜਾਗੋ ਦਾ ਪ੍ਰੋਗਰਾਮ ਹੈ ਕਹਿੰਦੇ ਕੱਲ੍ਹ ਦਾ ਹੈ, ਵੀ ਅੱਜ ਕੈਂਸਲ ਕਰਤਾ, ਰਿਸ਼ਤੇਦਾਰਾਂ ਨੇ ਫੋਨ ਕਰਤੇ ਵੀ ਹੁਣ ਕੱਲ੍ਹ ਨੂੰ ਹੀ ਆਉਣ। ਚਲੋ ਹੁਣ ਦੇਖਦੇ ਆ ਜਿਹੜਾ ਜਾਗੋ ਦਾ ਪ੍ਰੋਗਰਾਮ ਹੋਇਆ ਕੱਲ੍ਹ ਨੂੰ ਹੋਊਗਾ ਉਹ ਵੀ ਉਹ ਵੀ ਦਿਖਾ ਦਾਂਗੇ ਆਪਾਂ ਭਾਈ, ਜੇ ਸੁੱਖ ਪੱਕਾ ਹੋਇਆ ਠੀਕ ਹੈ, ਤਾਂ ਹੀ ਫਿਰ ਸਵਾਦ ਆਉਂਦਾ ਚੀਜ਼ ਦਿਖਾਉਣ ਦਾ। ਜਿੱਕਣਾ ਹੁਣ ਜੇ ਗਿੱਲੇ ਸਿੱਲੇ ਵੀ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਵੀ ਜਿੰਨਾ ਕੁ ਹੋਇਆ ਉਨਾ ਕੁ ਆਪਾਂ ਦਿਖਾ ਦੇਣਾ, ਫਿਰ ਜੀਅ ਵੀ ਨਹੀਂ ਕਰਦਾ ਇਹ ਜਿਹੀ ਵੀਡੀਓ ਬਣਨ ਨੂੰ, ਕਿਉਂ ਫਿਰ ਚੰਗੇ ਨਹੀਂ ਲੱਗਦਾ, ਉਧਰ ਨੱਠ ਭਾਜੀ ਪਈ ਜਾਂਦੀ ਹੈ। ਇੱਕਣ ਦਾ ਪ੍ਰੋਗਰਾਮ ਹੁਣ ਉਧਰ ਟੈਂਟ ਲਾਇਆ ਵਾ ਮੈਂ ਧਰਮਸ਼ਾਲਾ 'ਚ ਪਹਿਲਾਂ ਦਿਖਾਇਆ ਤੁਹਾਨੂੰ, ਬਹੁਤ ਵਧੀਆ ਲੱਗਿਆ ਤਾ। ਹਲੇ ਉਹਨੇ ਟਰਸਟਾਂ ਲਾ ਤੇ ਉਹਨਾਂ ਨੇ ਰਾਤ ਨੂੰ ਬਾਰਾਂ ਵਜੇ ਲਾ ਕੇ ਗਏ ਆ, ਚਾਰ ਟਰਸਟਾਂ ਬਹੁਤ ਵਧੀਆ ਬਣਾ ਦਿੱਤੀਆਂ ਹੁੰਦੀਆਂ। ਉੱਧਰ ਉਹ ਲਾ ਕੇ ਗਏ, ਉੱਧਰ ਹਵਾ ਆ ਗਈ। ਜਦ ਹਵਾ ਆਈ ਇੱਕ ਦੋ ਕੁ ਵਜੇ ਮੈਂ ਦੇਖ ਕੇ ਵੀ ਆਇਆ, ਜਦ ਖੜੀਆਂ ਤੇ ਠੀਕ ਨੇ, ਬਸ ਸਵੇਰ ਤੱਕ ਤਾਂ ਖੰਡਾਤੀਆਂ ਫਿਰ ਉਹ ਵੀ ਉਹ ਵੀ ਦੇਖਦੇ ਆ ਜਾ ਕੇ। ਹੁਣ ਤੁਹਾਨੂੰ ਦਿਖਾਊਂਗਾ ਮੈਂ ਜੇ ਵੀਡੀਓ ਬਣੀ ਤਾਂ ਉੱਥੇ ਵੀ ਕਿਆ ਹਾਲਾਤ ਕਰੇ ਵੇ। ਚਲੋ ਹੁਣ ਇਹ ਸਾਰਾ ਕੰਮ ਆਪਣਾ ਕੱਲ੍ਹ ਪਰ ਚਲੀ ਗਿਆ ਜੀ, ਜਾਗੋ ਵਾਲਾ ਟੈਂਟ ਵੀ ਲਾਉਣਗੇ, ਡੀ ਜੇ ਵਾਲੇ ਗੱਲ ਵੀ ਗੱਲ ਹੋ ਗਈ, ਕਹਿੰਦੇ ਵੀ ਕੋਈ ਨਹੀਂ, ਵੀ ਸਾਰੇ ਹਲਵਾਈ ਗੱਲ ਵੀ ਗੱਲ ਹੋ ਗਈ, ਉਹਨਾਂ ਬੰਦੇ ਰੱਖਣੇ ਤੋਂ ਕਹਿੰਦੇ ਵੀ ਆਪਾਂ ਨੇ ਚਲੋ ਸਾਨੂੰ ਹੋਰ ਪਾਸੇ ਕੰਮ ਕਰ ਲੈਂਦੇ, ਕੱਲ੍ਹ ਨੂੰ ਬੰਦੇ ਆ ਜਾਣਗੇ। ਇੱਕਣੇ ਆ ਵੀ ਟੈਂਟ ਵਾਲਿਆਂ ਗੱਲ ਵੀ ਆਪਣੀ ਗੱਲ ਹੋਈ ਵੀ ਸਾਰੀ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਕੱਲ੍ਹ ਨੂੰ। ਪਰ ਮੀਂਹ ਨੇ ਸਵਾਦ ਜਿਹਾ ਨਹੀਂ ਫਿਰ ਆਉਂਦਾ ਜਿੱਕਣਾ ਇੱਕਣਾ ਵਿਆਹ ਦੇ ਵਿੱਚ ਚੱਲ ਪੈਂਦਾ ਕੰਮ। ਬਾਕੀ ਤੁਹਾਨੂੰ ਪਤਾ ਵੀ ਰਾਜਾ ਉਹਦੇ ਵਿੱਚ ਰਹਿਣਾ ਪੈਂਦਾ, ਬੰਦਾ ਕੁਛ ਨਹੀਂ ਕਰ ਸਕਦਾ ਹੈਗਾ। ਅਰਦਾਸਾਂ ਅਸੀਂ ਵੀ ਬਹੁਤ ਕਰੀਆਂ, ਸਾਡੇ ਫੈਨਾਂ ਨੇ ਵੀ ਬਹੁਤ ਕਰੀਆਂ ਵੀ ਚਲੋ ਠੀਕ ਹੈ, ਜਿਹੜੀ ਉਹਦੀ ਉਹਨੂੰ ਮਨਜ਼ੂਰ ਹੈ ਬਈ ਉੱਥੇ ਆਪਾਂ ਨਹੀਂ ਕੁਛ ਵੀ ਕਰ ਸਕਦਾ ਵੀ ਠੀਕ ਹੈ। ਬਾਕੀ ਦਿਖਾਉਂਦੇ ਜੀ ਆਪਾਂ ਜਿੰਨਾ ਕੁ ਚੱਲਿਆ ਦਿਖਾਇਆ ਵੀਡੀਓ 'ਚ ਆਪਾਂ ਦਿਖਾਵਾਂਗੇ ਤੁਹਾਨੂੰ। ਬਾਈ ਚੱਲਦੇ ਪਨੀਰ ਵਾਲੇ, ਪਹਿਲਾਂ ਗੋਭੀ ਵਾਲੇ ਕੱਢਦੇ, ਬਾਕੀ ਬ੍ਰੈਡ ਲਿਆਂਦੇ ਪਏ ਆ, ਇੱਕ ਮਿਕਸ ਨਿਕਲਣੇ ਵਾਲੇ ਪਾਲਕ ਵਾਲੇ। ਬਾਈ ਜੀ ਮੀਂਹ ਵਾਲੇ ਨੇ ਕੰਮ ਕਰਤਾ ਖਰਾਬ, ਬਾਕੀ ਭੋਗ ਪੈ ਰਿਹਾ, ਚੱਲ ਰਿਹਾ ਕੰਮ। ਉੱਧਰ ਲੱਗੇ ਹੋਏ ਟੈਂਟ 'ਚ, ਚਾਹ ਪਾਣੀ ਦਾ ਕੰਮ ਹੋ ਰਿਹਾ। ਮੌਸਮ ਬਹੁਤ ਖਰਾਬ ਹੈ। ਥੱਲੇ ਵੀ ਪੱਲੀਆਂ ਪੁੱਲੀਆਂ ਚ ਬੰਨ ਕੇ ਸਾਰਿਆ ਹੋਇਆ, ਜਾਣੀ ਪੱਲੜ ਬੜਾ ਪਾਤਾ ਦਾ ਉਹ ਸਿਸਟਮ ਜਿਹੜਾ ਸਾਰਾ ਹਿੱਲਿਆ ਪਿਆ। ਬੰਨ ਰਿਹਾ ਸਾਰਾ ਪਿੰਡ ਬਾਹਰ।
ਓੰਕਾਰ ਨਿਰਵਾਣੀ ਤਨਗ ਬਾਲ ਤੇਰਾ
ਬਾਕੀ ਬੰਦੇ ਥੱਲੇ ਪ੍ਰਬੰਧ ਕਰਿਆ ਬੈਠਣ ਦਾ, ਸਾਰਾ ਜਗ੍ਹਾ ਜਗ੍ਹਾ ਬਣਾਈਆਂ ਵਾ ਏਕੜ ਦਾ।
ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਵਿਡਾਨੀਆਂ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕ, ਆਪੇ ਹੀ ਪ੍ਰਗਟ ਫਿਰ ਜਾਪ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਜੈਤਸਰੀ ਮਹਲਾ ਪੰਜਵਾਂ। ਸੰਤ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਦਰਸ਼ਨ ਪਿਆਸੀ ਦਿਨ ਸਰਾਤ, ਚਿਤਵਾ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲਿਓ ਸੁਹਾਗਣ, ਮੂੰਹ ਦਸ ਟਿਕਾ ਪਿਰ ਕੇ ਹੀਆ। ਯਾਰ ਵੇ ਤੇਰੇ ਆਪਣ ਭਾਣਾ, ਕਿਸਨੇ ਸੀ ਸੰਦਾ। ਯਾਰ ਵੇ ਤੈ ਰਾਵਿਆ ਲਾਲਨ, ਮੂੰਹ ਦਸ ਦਸੰਦਾ। ਲਾਲਨ ਤੈ ਪਾਇਆ ਆਪ ਗਵਾਇਆ, ਜੈ ਤਨ ਭਾਗ ਮਥਾਣੇ। ਬਾਹਾ ਪਕੜ ਠਾਕੁਰ ਹਾਂ ਕੀਦੇ, ਗੁਣ ਅਵਗਣ ਨਾ ਪਛਾਣੇ। ਗੁਣ ਹਾਰ ਤੈ ਪਾਇਆ, ਰੰਗ ਲਾਲ ਬਣਾਇਆ, ਤਿਸ ਹਬੋ ਕਿਛ ਸੁਹੰਦਾ। ਜਨ ਨਾਨਕ ਧਨ ਸੁਹਾਗਣ ਸਾਈ, ਜਿਸ ਸੰਗ ਪਧਾਰ ਵਸੰਦਾ। ਯਾਰ ਵੇ ਨਿਤ ਸੁਖ ਸੁਖੇ ਦੀ ਸਾ ਮੈਂ ਪਾਈ, ਵਰ ਲੋੜੀਂਦਾ ਆਇਆ ਵਜੀ ਵਾਧਾਈ। ਮਹਾ ਮੰਗਲ ਅੰਕ ਅੰਕ ਮਿਲਾਈ, ਬਿਨਵੰਤ ਨਾਨਕ ਸੁਖ ਸੁਖੇ ਦੀ ਸਾ ਮੈਂ ਗੁਰ ਮਿਲ ਪਾਈ। ਆਸਾ ਮਨਸਾ ਸਗਲ ਪੂਰੀ, ਪ੍ਰਿ ਅੰਕ ਅੰਕ ਮਿਲਾਈ।
ਬਿਨਵੰਤ ਨਾਨਕ ਸੁਖ ਸੁਖੇਂਦੀ, ਸੋ ਮੈਂ ਗੁਰ ਮਿਲ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖ, ਕੰਨ ਵੀ ਹਿਲਦਾ। ਲੋ ਬਾਈ, ਸਾਹਿਬ ਸਾਬਤੀ ਜਲੇਬੀ ਪਾਈ ਮੂੰਹ 'ਚ ਮੁੰਡਾ, ਸਾਬਤੀ ਸਾਬਤੀ ਜਲੇਬੀ ਪਾਈ ਆ ਬਾਈ। ਹੂੰ ਲੋ ਬਾਈ, ਕਰਤਾ ਗੱਲਾਂ ਸਿੱਧਾ ਜਾਂ ਪੱਤੀਆਂ ਪੁੱਤੀਆਂ ਜਿਹਾ ਖੜਾ ਤੇ ਪਏ ਫੁੱਲ ਥੱਲੇ ਇਹਨਾਂ ਦੇ ਲਟਕਦੇ ਟੇਢੇ ਵਿੰਗੇ ਜੇ ਕਰਤੇ ਸਾਰਾ ਕੁਛ ਵੀ ਹਵਾ ਨੇ ਨਾਸ ਬਹੁਤ ਮਾਰਿਆ। ਪਰਦੇ ਪੁਰਦੇ ਸਾਡੇ ਤੇ ਇੱਥੇ ਗੇਟ ਜਿਹਾ ਬਣਾਇਆ ਤਾ, ਉਹ ਹੈ ਵੀ ਗਲਤ ਜਿਹਾ ਬਣਾਤਾ ਤਾਂ ਜੋ ਗੱਡੀ ਲੰਘਣੀ ਵੀ ਔਖੀ ਸੀ। ਬਣਾਤਿਆ ਉਹ ਦੇਖੋ ਕਿੱਧਰ ਨੂੰ ਕਰਿਆ ਕੰਧਾਂ ਦੇ ਉੱਪਰ ਪਏ ਉਲਟ। ਨਹੀਂ ਇੱਥੇ ਗੋਲ ਤੇ ਇੱਥੇ ਵਾਲੇ ਤਾਂ ਰਹੇ ਕੋਈ ਨਹੀਂ ਹੈਗਾ। ਇਹ ਵੀ ਸਾਰੇ ਕੋਠੇ ਪਰ ਉਹ ਲਟਕਦੇ ਉੱਪਰ। ਆਏ ਦੇਖੋ ਇੱਧਰ ਕਿੱਧਰ ਨੂੰ ਲਟਕਾ ਤੇ। ਹਵਾ ਆਈ ਉਹ ਬਹੁਤ ਹੈ, ਹਨੇਰੀ ਦਾ ਅੰਤੇ ਕੋਈ ਨਹੀਂ ਹੈਗਾ ਵੀ ਇੰਨੀ ਦੀ। ਚਲੋ ਇੰਨੇ ਵੀ ਜੇ ਜ਼ਿਆਦਾ ਮੀਂਹ ਪੈਂਦਾ ਨਾ, ਸਾਡੇ ਗਲੀ 'ਚ ਪਾਣੀ ਚੜ ਜਾਂਦਾ, ਪਰ ਉਹ ਨਹੀਂ ਚੜਿਆ ਹੈਗਾ। ਹੈ ਸਿਬੜ ਸਿਬੜ ਜੀ ਹੋਵੇ ਭੂਰ ਜੀ ਹੈ, ਕਦੇ ਆ ਜਾਂਦਾ, ਕਦੇ ਹਟ ਜਾਂਦਾ, ਕਦੇ ਆ ਜਾਂਦਾ, ਕਦੇ ਹਟ ਜਾਂਦਾ। ਹਵਾ ਨੇ ਬਹੁਤ ਉਹ ਕਰਿਆ। ਆ ਪਿਆ ਗੇਟ, ਆ ਪਿਆ ਜੀ ਗੇਟ। ਇਹਦੇ ਚਕਾ ਕੇ ਮੈਂ ਇੱਧਰ ਰਖਾਤਾ ਮੈਂ ਉਹ ਦੱਬੋ ਕਿਸੇ ਨਿਆਣੇ ਨੂੰ, ਇਹ ਕਿਆ ਪਤਾ ਹਵਾ ਦਾ ਹੀ ਕਦ ਆ ਜਾਵੇ। ਇੱਥੇ ਟੌਰ ਕੱਢਦੇ ਕੱਢਦੇ ਹੋਰ ਕਿਸੇ ਦੇ ਕੰਮ ਜਾ ਕਰਕੇ ਬਹਿ ਜਾਈਏ ਵੀ ਇੱਕਣ ਹੈ। ਬਾਕੀ ਇਹ ਫੁੱਲ ਫੁੱਲ ਜੇ ਹੋਏ ਵੇ ਖੰਡੇ ਵੇ। ਹੁਣ ਸਲਾਹ ਹੋਈ ਵੀ ਮੈਂ ਕੱਲ੍ਹ ਨੂੰ ਕਰਾਂਗੇ ਜਿਹੜਾ ਪ੍ਰੋਗਰਾਮ ਹੈ ਵੀ ਫਿਰ ਇਹਨਾਂ ਨੂੰ ਸ਼ਾਮ ਨੂੰ ਬੁਲਾ ਕੇ ਆ ਸਵੇਰੇ ਸੈੱਟ ਜਾ ਕਰਾ ਕੇ ਫਿਰ ਜਿਹੜਾ ਹੁੰਦਾ ਸ਼ਾਰਟ ਸ਼ੂਟ ਜਾਂ ਲੈ ਦੇਣਗੇ ਚੰਗੀ ਤਰ੍ਹਾਂ। ਇਹ ਆਹ ਉੱਪਰ ਦੇ ਸਾਰੇ ਫੁੱਲ ਫੁੱਲ ਜੇ ਪੱਟ ਇਹਨਾਂ ਦੇ। ਲਓ ਜੀ, ਧੁੱਪਾਂ ਵੀ ਨਿਕਲ ਆਈ। ਮੀਂਹ ਵਾਲੇ ਨੇ ਵੀ ਕੰਮ ਪੂਰਾ ਖਰਾਬ ਕਰਦਾ। ਚਲੋ ਪੈ ਰਿਹਾ ਹਾਲੇ ਵੀ ਮੀਂਹ ਵਿੱਚ, ਫੁੱਲ ਧੁੱਪਾਂ ਨਿਕਲੀ ਵੀ ਹੈ। ਐ ਨਾ ਉਹ ਦੇਖੋ ਸੂਰਜ ਨਿਕਲਿਆ ਹੋਇਆ। ਇੱਧਰ ਬੱਦਲ ਵੀ ਖੜਾ ਹਲੇ ਵੀ ਪਤਾ ਨਹੀਂ ਕਿਆ ਕੁ ਕਰਨਾ ਹਲੇ ਨੇ। ਸਵੇਰ ਦਾ ਤਾਂ ਖਿੱਚਿਆ ਵਾ ਕੰਮ ਪੂਰਾ। ਐ ਥੱਲੇ ਪਾਣੀ ਪੂਣੀ ਛਿੱਟੇ ਛੁੱਟੇ ਗਿਰਦੇ ਵੀ। ਇੱਧਰ ਕਮਰੇ ਕੁਮਰੇ 'ਚ ਕਾਬੂ ਜਿਹਾ ਕਰਕੇ ਪਹਿਲਾਂ ਫਰਸ਼ ਵਿਛਾਏ ਵੀ ਤੇ ਉਹਦੀ ਬਿਠਾਲੇ ਵੇ ਤੇ ਬੰਦੇ ਮੱਥਾ ਟੇਕ ਕੇ ਬੈਠੇ ਨੇ ਵਿਚਾਰੇ ਵੀ ਬੰਦੇ ਕਿਤੇ, ਜਨਾਨੀਆਂ ਕਿਤੇ ਬੈਠੇ ਨੇ, ਮਹਾਰਾਜ ਕਿਤੇ ਦੇ। ਇੱਕਣਾ ਚੱਲਿਆ ਕੰਮ। ਆਹ ਨਿੱਕੜ ਸੁੱਕੜ ਸਾਰਾ ਸਾਈਡਾਂ ਵੱਲ ਲਾ ਕੇ ਜਣੀ ਅਲਝਾ ਤੱਕ ਆਇਆ ਬਾਈ। ਤਰਪਾਲਾਂ ਪਾ ਕੇ ਸਾਰਿਆ ਕੰਮ, ਝੌਂਪੜੀ ਬਣਾਈ ਹੈ ਪੂਰੀ ਉਹਦੇ ਵਾਲੀ। ਇੱਧਰ ਟੀਨਾਂ ਥੱਲੇ ਚੱਲਿਆ ਕੰਮ, ਚਲੋ ਨਿਬੜ ਗਿਆ ਹੌਲੀ ਹੌਲੀ, ਸਾਰਾ ਕੁਝ ਹੋ ਗਿਆ ਸੈੱਟ। ਇੱਥੇ ਦੇ ਬੰਨਿਆ ਜਾਣੀ ਤਰਪਾਲ ਦਾ ਫਾਇਦਾ ਬਹੁਤ ਹੈ, ਪਰ ਹਵਾ ਬਹੁਤ ਖਰਾਬ ਕਰਦੀ ਸੀ। ਐ ਰੱਸੇ ਰੱਸੇ ਪਾਏ ਸਾਰੇ ਪੈਪ ਤਿਰਛੇ। ਹਾਂ ਜੀ,
ਉਹਨਾਂ ਨੂੰ ਫੋਨ ਕਰਨਾ ਤਾਂ ਫੁੱਲਾਂ ਵਾਲਿਆਂ ਨੂੰ ਦੁਬਾਰਾ।
ਫੁੱਲ ਵਾਲਿਆਂ ਨੂੰ ਮੈਂ ਕਰਤਾ।
ਮੀਂਹ ਬਹੁਤ ਫਾਇਦਾ ਦਿੱਤਾ। ਟੈਂਟ ਵੀ ਲੱਗਿਆ ਵਾ ਉੱਪਰ, ਥੱਲੇ ਇੱਧਰ ਰੱਖਿਆ ਸਮਾਨ। ਬਾਕੀ ਫਿਰ ਇੱਧਰ ਤੁਹਾਨੂੰ ਪਤਾ ਵੀ ਹਲਵਾਈ ਚੱਲਦੇ ਤੇ ਚਲੋ ਨਿਬੜ ਗਿਆ ਕੰਮ ਸਾਰਾ, ਪੂਰਨ ਜਿਹਾ ਹੋ ਗਿਆ ਹੁਣ। ਵੀ ਹੁਣ ਚਾਹ ਧਰੀ ਵੀ ਆ ਜਿਹੜੇ ਮਾਂਜੇ ਵਾਲੀਆਂ ਆਉਂਦੀਆਂ ਉਹਨਾਂ ਵਾਸਤੇ। ਬਾਕੀ ਦਾਲ ਰੋਟੀ ਚੱਲਦੀ, ਜਲੇਬੀਆਂ ਦਾ ਕੰਮ ਵੀ ਸਮਾਪਤ ਹੋਇਆ ਵਾ, ਰੋਟੀਆਂ ਪੱਕਦੀਆਂ ਸਾਰੀਆਂ। ਟੀਨਾਂ ਦਾ ਫਾਇਦਾ ਬਹੁਤ ਦਿੱਤਾ ਇਹਨਾਂ ਨੇ, ਕਿਉਂ ਇੰਨੀ ਕੁ ਜਗ੍ਹਾ ਜਾ ਕੇ ਹਲਵਾਈ ਸਾਰਾ ਕੰਮ ਖਿੱਚਦਾ। ਬਾਕੀ ਇੱਧਰ ਥੋੜ੍ਹੇ ਤੰਗੀ ਹੋਈ ਹੈ, ਬਣਿਆ ਉਹਦਾ ਪੈਲਸ ਨਾਲ ਉਹਦਾ ਇੱਕ ਲਾਈਟ ਨਾਲ ਤੰਗ ਬਹੁਤ ਕਰਿਆ, ਲਾਈਟ ਨਾ ਹੋਣ ਕਰਕੇ। ਮੈਂ ਤਾਂ ਦੂਈ ਵਾਰ
ਹਾਂਜੀ, ਦੁਬਾਰਾ ਫੇਰ ਭੁੱਖ ਲੱਗੀ ਜੀ।
ਆਇਆ ਬਈ, ਝੂਠ ਨਹੀਂ ਬੋਲਦਾ ਮੁੰਡਾ, ਸੱਚ ਬੋਲਦਾ ਇਹ। ਆਇਆ ਵਾ ਦੂਈ ਵਾਰ ਇਹ ਬਾਈ ਰੋਟੀ, ਮੈਂ ਕਹਿੰਦਾ ਵੀ ਇਹ ਆਇਆ ਵਾ ਤਿੰਨ ਸਾਢੇ ਤਿੰਨ ਵਜੇ ਦਾ ਤੜਕੇ ਦਾ। ਲਾਈਟ ਸਾਢੇ ਬਾਰਾਂ ਵਜੇ ਭੱਜ ਗਈ, ਫਿਰ ਜਨਰੇਟਰ ਹੈ ਅੱਠ ਵਜੇ ਜਾ ਕੇ ਜਨਰੇਟਰ ਹੀ ਭੁੱਖ ਲਵਾਉਂਦੇ ਜਿਹੜਾ ਖਿੱਚ ਕੇ ਲਿਆਂਦਾ ਸੀ ਨਾ।
ਨੱਤ ਭਾਜੀ ਨੂੰ ਭੁੱਖ ਲੱਗੀ ਆਉਂਦੀ ਆ।
ਉਹ ਟਾਈਮ ਨਾ ਟਰੈਕਟਰ ਲੱਜੇ, ਕੁਛ ਵੀ ਲੱਜੇ ਕਿ ਸਾਡੇ ਗੇਟ ਮੈਂ ਤੁਹਾਨੂੰ ਦੱਸਿਆ ਜਿਹੜਾ ਗਲਤ ਚਲਾ ਗਏ ਉੱਥੇ ਨੂੰ ਕੁਛ ਵੀ ਤਾਂ ਲੰਘਦਾ ਹੈਗਾ। ਵੀ ਇਹੋ ਜਿਹਾ ਚੱਕਰ ਖਾਸਾ ਪੈ ਗਿਆ। ਹਜਾ ਤਾਂ ਕੰਮ ਮੀਂਹ ਵਾਲੇ ਨੇ, ਧੁੱਪਾਂ ਹੁਣ ਵਿੱਚ ਨੂੰ ਨਿਕਲ ਵੀ ਦੇਖੀ ਬਹੁਤ ਕੰਮ ਦੀ, ਫੇਰ ਛਾਈ ਮਾਈ ਜਾਂ ਬੱਦਲ ਹੋ ਜਾਂਦਾ।
ਆਪਣਾ ਟਾਈਮ ਨਹੀਂ ਕੱਢਦਾ ਦੇਖੇ ਟਾਈਮ ਦਿਲ ਲਾਇਆ ਵਾ
ਲੋ ਜੀ ਲੱਗ ਗਿਆ ਵੈਸੇ ਬੱਦਲ ਫਟਣ ਵਿੱਚ ਜਿੱਕਣਾ ਦੱਸਦੇ ਆ, ਦੇਖੀ ਜਾਂਦੀ ਜੇ।
ਕਿੰਨੇ ਦਾ ਨਵਾਂ ਹੀ ਹੈ ਕਿੰਨੇ ਦਾ?
ਹੋਰ ਜੀ ਇੱਕਣਾ ਗੇਟ ਤਾਂ ਟੈਂਟ ਵਾਲਾ ਪਹਿਲਾਂ ਤਾਂ ਠੀਕ ਦਾ ਕੰਮ ਜਿਹਾ ਆਹ ਇੱਧਰ ਦੇ ਇਹਨਾਂ ਨੇ ਖੋਲ੍ਹ ਤੇ ਮੁੰਡਿਆਂ ਨੇ ਜਿਹੜੇ ਇਹਨੂੰ ਲੱਗੇ ਹੋਏ ਤੇ ਪਰਦੇ ਪੁਰਦੇ ਸਾਰੇ, ਕਿਉਂ ਇੱਕ ਹੈ ਰੇਤਾ। ਆਹ ਦੇਖੋ ਚੀਜ਼ ਕਹੀ ਬਣ ਕੇ ਵਧੀਆ, ਥੱਲੇ ਗਿੱਲਾ ਹੈ ਨਹੀਂ, ਸੁੱਕਾ ਐਨ, ਪੈਰ ਵੀ ਨਹੀਂ ਕੱਢਦਾ। ਵੀ ਹੋ ਸ਼ਾਮ ਨੂੰ ਵੀ ਸਰਦਾ ਤੇ ਤਕਰੀਬਨ ਹਾਲੇ ਢਾਈ ਤਿੰਨ ਕੁ ਦਾ ਟਾਈਮ ਹੈ। ਮੀਂਹ ਹਟ ਗਿਆ ਦੱਸਿਆ ਵਾ ਜਿਹੜੇ ਹਿਸਾਬ ਨਾਲ ਨਾ ਮੌਸਮ ਹਿਸਾਬ ਠੀਕ ਹੋ ਗਿਆ ਉਹ ਵੀ। ਹੁਣ ਚਲੋ ਕੱਲ੍ਹ ਪਰੇ ਦੇਖਦੇ, ਕੱਲ੍ਹ ਮੌਸਮ ਠੀਕ ਦੱਸਿਆ ਉਹਨਾਂ ਨੇ। ਇਹਨਾਂ ਨੇ ਹੁਣ ਪਰਦੇ ਲਏ ਖੋਲ ਉਰੇ, ਇਹ ਕਹਿੰਦੇ ਧੋਣੇ ਆ ਜਿੱਕਣਾ ਹੁਣ ਉਹ ਪਰਲੇ ਆ, ਉਹ ਟੈਂਕਰ ਆਪਾਂ ਨੇ ਇਹਨਾਂ ਨੂੰ ਲਿਆ ਤਾ ਪਾਣੀ ਦਾ। ਵੀ ਇਹ ਟੈਂਟ 'ਚ ਆਹ ਲੱਗ ਗਏ ਮੁੰਡੇ ਤੇ ਧੋਣ, ਜਾਣੀ ਦਕੰਮਣ ਹੋ ਗਿਆ ਸਾਰਾ ਹੀ। ਆਹ ਜਿੱਕਣਾ ਗਿਰ ਗਿਆ ਨਾ ਰੇਤਾ ਲੱਗ ਜਾਂਦਾ ਫਿਰ ਸਾਰਾ ਹੀ। ਹੁਣ ਇਹ ਧੋਣਾ ਪੈਣਾ ਦੁਬਾਰੇ, ਜੇ ਨਾ ਕਰਦਾ ਫਿਰ ਪ੍ਰੋਗਰਾਮ ਸ਼ਾਮ ਨੂੰ ਹੋ ਜਾਂਦਾ। ਹਾਂ ਹੁੰਦੇ ਆ ਸਾਫ ਕੁਛ।
ਹਾਂਜੀ ਹਾਂਜੀ ਹੋ ਜਾਣਾ।
ਹੁਣ ਲਾਈਟ ਨਹੀਂ ਹੈਗੀ, ਨਹੀਂ ਤਾਂ ਮਸ਼ੀਨ ਕਾ ਸੁੱਕੀ ਜਾਣਾ ਤੇ
ਕੋਈ ਨੀ, ਮਿੱਟੀ ਲੱਗੀ ਹੋਈ ਹੈ।
ਹੈ ਤਾਂ ਰੇਤਾ ਜਿਹਾ ਹੀ ਆ, ਝੜੀ ਜਾਣਾ ਸਗਾਲਾ ਜਾ ਬਹੁਤ।
ਹੋ ਜਾਣਾ ਸਾਫ਼।
ਹਨੇਰੀ ਦੀ ਇੱਕ ਕਿਸਮ ਦੀ ਰਾਤ ਦੀ ਬਹੁਤ ਹਵਾ ਚੱਲੀ, ਜਿੰਨੀ ਕਹਿ ਦੋ ਜਿੰਨੀ ਹਵਾ ਦੀ। ਬਣਾਇਆ ਬਹੁਤ ਕੰਮ ਦੀ ਡੈਕੋਰੇਸ਼ਨ ਦੇ ਨਾ ਰਾਤ ਨੂੰ ਵੀ ਆਪਾਂ ਰਾਤ ਸ਼ਾਰਟ ਲੱਤਾ ਨਹੀਂ ਦਾ। ਹਾਂ ਦੇਖੋ ਸਭ ਬੰਨਿਆ ਹੁੰਦੇ ਟਰੱਸਟ ਨਾਲ।
ਨਹੀਂ, ਮੇਰੇ ਕੋਲ ਨਹੀਂ, ਤੁਹਾਡੇ ਬੰਦੇ ਨੂੰ ਦਿੱਤੀ ਸੀ ਮੈਂ, ਅਕਾਊਂਟ ਤਾਂ ਹੀ ਦਿੱਤੀ। ਕੋਈ ਨਹੀਂ, ਮੈਂ ਫੜ ਲੈਂਦਾ ਬਾਈ ਤੇ ਫਿਰ। ਆਹ ਟੈਂਕਰ ਆਪਾਂ ਨੇ ਅੱਜ ਵਾਸਤੇ ਕਰਿਆ ਪਤਾ ਜੀ ਬੁੱਕ। ਚਲੋ ਅੱਜ ਇਹ ਕੱਪੜੇ ਧੋਣ ਦੇ ਕੰਮ ਆਇਆ ਇਹ। ਕਹਿੰਦੇ ਵੀ ਜਿੱਥੇ ਜਿਹੜੀ ਚੀਜ਼ ਨਾਲ ਕੰਮ ਆਉਣਾ ਉੱਥੇ ਹੀ ਆਉਣਾ। ਅਸੀਂ ਕਹਿ ਦਿੰਦੇ ਵੀ ਨਹੀਂ ਨਹੀਂ ਇੱਕ ਨੇ, ਪਰ ਨਹੀਂ ਕਿਸੇ ਇੱਕ ਨੇ ਕਹਿੰਦੇ ਦਾਣੇ ਦਾਣੇ ਹੋਰ ਨਾ, ਜਿੱਥੇ ਜਿਹੜੀ ਚੀਜ਼ ਨਾਲ ਆਪਣੇ ਕੰਮ ਵਾਲਾ ਹੈ। ਇਹਨੇ ਟੈਂਟ ਧੋਣ ਦੇ ਕੰਮ ਆਉਣਾ ਤਾਂ ਪਾਣੀ ਭਾਂਡੇ ਧੋਣ ਦੇ ਕੰਮ ਨਹੀਂ ਤਾਂ ਆਉਣਾ ਵੀ ਇੱਕਣ ਦਾ ਪ੍ਰੋਗਰਾਮ ਹੋਇਆ। ਆ ਦੇਖੋ ਹੁਣ ਸੂਰਜ ਨਿਕਲਿਆ, ਧੁੱਪਾਂ ਨਿਕਲ ਆਈ, ਯਾਨੀ ਹੁਣ ਲੱਗਦਾ ਵੀ ਜਾਣ ਹੋ ਜੂ ਸਾਫ ਉੱਪਰ। ਚਲੋ ਠੀਕ ਹੈ ਜੀ, ਫਿਰ ਕਰੀਏ ਕੰਮ ਜਿਹੜਾ ਰਹਿੰਦਾ ਕੰਟਰੋਲ ਵਿੱਚ। ਮਿਲਦੇ ਆ ਫਿਰ ਆਪਾਂ ਕੱਲ੍ਹ ਨੂੰ ਭਾਈ ਜਾਗੋ 'ਚ ਸਾਰੇ। ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਸਬਸਕ੍ਰਾਈਬਰ ਹੈ, ਜਿੰਨਿਆਂ ਨੇ ਵੀ ਦੁਆਵਾਂ ਕਰੀਆਂ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਸਾਰਿਆਂ ਨੂੰ ਭਾਈ, ਤਰੱਕੀਆਂ ਬਖਸ਼ੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।